ਗਰੀਬ ਪਰਿਵਾਰ ਨੇ ਆਪਣੇ ਧੀ ਦੇ ਵਿਆਹ ਦੇ ਲਈ ਲਗਾਈ ਮਦਦ ਦੀ ਗੁਹਾਰ। ਹਰੇਕ ਮਾਂ-ਬਾਪ ਨੂੰ ਆਪਣੇ ਬੱਚਿਆਂ ਦੇ ਵਿਆਹ ਦਾ ਚਾਅ ਹੁੰਦਾ ਹੈ, ਪਰ ਕਈ ਮਾਪੇ ਅਜਿਹੇ ਹੁੰਦੇ ਹਨ ਜਿਨ੍ਹਾਂ ਦੇ ਚਾਅ ਕਈ ਮਜਬੂਰੀਆਂ ਦੇ ਕਾਰਨ ਅਧੂਰੇ ਰਹਿ ਜਾਂਦੇ ਨੇ। ਅਜਿਹਾ ਇੱਕ ਮਾਂ ਆਪਣੀ ਧੀ ਦੇ ਵਿਆਹ ਦੇ ਲਈ ਮਦਦ ਦੀ ਗੁਹਾਰ ਲਗਾ ਰਹੀ ਹੈ। ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਬਰਾਨ ਦੇ ਰਹਿਣ ਵਾਲੇ ਇਸ ਲੋੜਵੰਦ ਪਰਿਵਾਰ ਦੇ ਵੱਲੋਂ ਆਪਣੀ ਧੀ ਦੇ ਵਿਆਹ ਦੇ ਲਈ ਮਾਲੀ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ। ਪੀੜਤ ਪਰਿਵਾਰ ਨੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਧੀ ਦੇ ਵਿਆਹ ਦੇ ਲਈ ਯੋਗਦਾਨ ਪਾਇਆ ਜਾਵੇ ਤਾਂ ਜੋ ਉਹਨਾਂ ਦੀ ਧੀ ਦਾ ਵਿਆਹ ਨੇਪਰੇ ਚੜ੍ਹ ਸਕੇ। ਤੁਸੀਂ ਵੀ ਦੇਖੋ ਹੈਪੀ ਸਬਰਾਨ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਕੀ ਤੁਹਾਡਾ ਜੀ?
ਬਲਜਿੰਦਰ ਕੌਰ।
ਕਿਹੜਾ ਪਿੰਡ ਆ?
ਸਭਰਾ।
ਤਾਂ ਕੀ ਕਹਿਣਾ ਚਾਹੋਗੇ ਆ ਕੁੜੀ ਤੁਹਾਡੀ ਦਾ ਵਿਆਹ
ਅਸੀਂ ਕਹਿਣਾ ਚਾਹੁੰਦੇ ਵੀ ਸਾਡੇ ਘਰ ਦੇ ਹਾਲਾਤ ਬੜੇ ਮਾੜੇ ਆ, ਵੀ ਸਾਡੀ ਕੁੜੀ ਦਾ ਵਿਆਹ ਹੈ।
ਕਿੰਨੋਂ ਦਾ ਰੱਖਿਆ ਕੁੜੀ ਦਾ ਵਿਆਹ?
ਅੱਸੂ ਦਾ।
ਹਾਂਜੀ?
ਅੱਸੂ ਦਾ।
ਕਿੰਨੀ ਤਰੀਕ ਦਾ?
ਬਾਈ ਤੇਈ ਦਾ।
ਬਾਈ ਤਰੀਕ ਦਾ।
ਹੂੰ।
ਤਾਂ ਪਤੀ ਤੁਹਾਡਾ ਹੀ ਕਰਦਾ?
ਕਦੀ ਸਾਡਾ ਇਸ ਤਰ੍ਹਾਂ ਹੀ ਆ, ਤਿੰਨ ਮਹੀਨੇ ਕਦੀ ਚੱਲ ਜਾਂਦਾ, ਸਾਨੂੰ ਤੇ ਖਰਚਾ ਵਰਚਾ ਵੀ ਨਹੀਂ ਦਿੰਦਾ।
ਹੂੰ।
ਤਿੰਨ ਤਿੰਨ ਮਹੀਨੇ ਘਰੋਂ ਚੱਲ ਜਾਂਦਾ ਵਾ।
ਅੱਛਾ।
ਹੂੰ।
ਇਹ ਦੂਜੇ ਥਾਂ ਤੇ ਬੈਠੇ ਤੁਸੀਂ?
ਹਾਂਜੀ, ਦੂਜੇ ਥਾਂ ਤੇ, ਪਹਿਲਾਂ ਘਰ ਵਾਲਾ ਮੁੱਕ ਗਿਆ ਸੀ।
ਹਾਂਜੀ।
ਹਾਂਜੀ, ਦੂਜੇ ਥਾਂ ਬੈਠੇ ਆ।
ਤੇ ਕਿੰਨੇ ਬੱਚੇ ਕਿੰਨੇ ਤੁਹਾਡੇ?
ਬੱਚੇ ਸਾਡੇ ਚਾਰ ਏ।
ਕਿੰਨੀਆਂ ਕੁੜੀਆਂ ਕਿੰਨੀਆਂ?
ਦੋ ਗੁੱਡੀਆਂ।
ਅੱਛਾ, ਦੋ ਕਾਕੇ ਆ।
ਹਾਂਜੀ।
ਤਾਂ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਇਸ ਤਰ੍ਹਾਂ ਵੀ ਅਸੀਂ ਪੰਜਾਂ ਘਰਾਂ ਦਾ ਕੰਮ ਕਰਦੇ ਆ ਫੇਰ ਸਾਰ ਦੇ ਟਾਈਮ।
ਹਾਂਜੀ।
ਹਾਂਜੀ।
ਤੇ ਕਿਸੇ ਰਿਸ਼ਤੇਦਾਰਾਂ ਨੇ ਮਦਦ ਕੀਤੀ?
ਨਾ ਨਾ, ਰਿਸ਼ਤੇਦਾਰ ਕੋਈ ਨਹੀਂ ਮਦਦ ਕਰਦਾ।
ਹੂੰ।
ਹਾਂਜੀ।
ਤੇ ਹੁਣ ਘਰ ਦੇ ਜਿਹੜਾ ਘਰ ਦਾ ਗੁਜ਼ਾਰਾ ਫਿਰ ਉਹ ਕਿਸ ਤਰ੍ਹਾਂ ਚੱਲੂਗਾ?
ਹਾਂਜੀ।
ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਘਰ ਦਾ ਗੁਜ਼ਾਰਾ ਇਸ ਤਰ੍ਹਾਂ ਹੀ ਆ, ਮਿਹਨਤ ਕਰਕੇ ਹੀ।
ਹੂੰ।
ਹਮ।
ਤਾਂ ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ?
ਅਸੀਂ ਇਹੋ ਆਨੇ ਆ ਵੀ ਸਾਡੀ ਕੁੜੀ ਦੇ ਵਿਆਹ 'ਚ ਮਦਦ ਕੀਤੀ ਜਾਵੇ।
ਅੱਛਾ, ਕਿੰਨੀ ਤਰੀਕ ਦਾ ਦੁਬਾਰਾ ਦੱਸ ਦਿਓ ਜੀ।
ਬਾਈ ਤੇਈ ਤਰੀਕ ਹੈ।
ਕਿੰਨਵੇਂ ਮਹੀਨਾ ਕਿਹੜਾ?
ਅੱਸੂ ਦਾ।
ਅਸੂ ਬਾਈ ਤੇਈ ਤਰੀਕ ਦਾ?
ਹਾਂਜੀ। ਹਾਂਜੀ।
ਅੱਛਾ ਜੀ।
ਹਾਂਜੀ। ਨਾ ਨਾ, ਕੋਈ ਮੋਤਬਰ ਨਹੀਂ ਗਾ।
ਹੂੰ।
ਹਾਂਜੀ।
ਜੇਕਰ ਕਿਸੇ ਨੇ ਮਦਦ ਕਰਨੀ ਹੋਵੇ ਤੁਹਾਡੀ ਤਾਂ ਕੋਈ ਫੋਨ ਨੰਬਰ ਤੁਹਾਡਾ?
ਫੋਨ ਨੰਬਰ ਸਾਡਾ ਹੈਗਾ ਵਾ ਸਤੱਤਰ ਇੱਕ ਸੌ ਇੱਕ ਬਿਆਸੀ ਛੇ ਸਤਾਈ।
ਇੱਕ ਵਾਰੀ ਦੁਬਾਰਾ ਦੱਸ ਦਿਓ।
ਸਤੱਤਰ ਇੱਕ ਸੌ ਇੱਕ ਬਿਆਸੀ ਛੇ ਸਤਾਈ।
ਤੇ ਪਿੰਡ ਦੇ ਪਿੰਡ ਦਾ ਨਾਂ ਕੀ ਹੈ?
ਪਿੰਡ ਸਭਰਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਜੀ?
ਹਾਂਜੀ।
ਪਿੰਡ ਸਭਰਾ ਕਿੱਥੇ ਕਰਕੇ ਰਹਿਣ ਵਾਲੇ?
ਨਵੇਂ ਕਿਲੇ ਕਰਨੌਲੀਆਂ ਚ ਬਾਬੇ ਕਾਲੇ ਸ਼ਾਹ ਲਾਗੇ। ਹਾਂਜੀ। ਹੱਥ ਜੋੜ ਕੇ ਬੇਨਤੀ ਹੈ ਵੀ ਸਾਡੀ ਮਦਦ।
ਵਾਹਿਗੁਰੂ ਜੀ ਕੀ ਫਤਿਹ। ਦਾਸ ਮਨਜੀਤ ਸਿੰਘ ਧੰਨ ਧੰਨ ਗੁਰਦੁਆਰਾ ਸਾਹਿਬ ਬਾਬਾ ਸੁੰਦਰਦਾਸ ਜੀ ਬੁੱਢੇ ਕੀ ਪੱਤੀ ਦੇ ਦਾਸ ਸੇਵਾਦਾਰ ਸੰਗਤਾਂ ਨੂੰ ਅਪੀਲ ਹੈ ਕਿ ਬੇਟੀ ਮਨਪ੍ਰੀਤ ਕੌਰ ਦਾ ਜੋ ਕਿ ਆਨੰਦ ਵਿਆਹ ਰਚਿਆ ਗਿਆ ਹੈ, ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਗਰੀਬ ਪਰਿਵਾਰ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ।
ਤੇ ਕਿਹੜੀ ਜਗ੍ਹਾ ਤੇ ਬਾਬਾ ਜੀ ਇਹ ਰਹਿੰਦੇ ਆ?
ਹਾਂਜੀ, ਇਹ ਕਨੌਲੀਆਂ ਜੀ, ਬਾਬੇ ਕਾਲੇ ਸ਼ਾਹ ਲਾਗੇ।
ਅੱਛਾ।
ਹਾਂਜੀ।
ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ ਇਹਨਾਂ ਦਾ?
ਇਹ ਵਿਚਾਰੇ ਭੈਣ ਜੀ ਹੋਣੀ ਘਰਾਂ ਦਾ ਕੰਮ ਕੁਮ ਕਰਕੇ ਹੀ ਆਪਦਾ ਘਰ ਦਾ ਰੁਜ਼ਗਾਰ ਚਲਾਉਂਦੇ ਆ।
ਅੱਛਾ।
ਹਾਂਜੀ ਹਾਂਜੀ।
ਕਿੰਨੇ ਬੱਚੇ ਕਿੰਨੇ ਆ ਇਹਨਾਂ ਦੇ?
ਚਾਰ ਬੱਚੇ ਆ ਜੀ।
ਹਾਂਜੀ।
ਹਾਂਜੀ ਹਾਂਜੀ। ਬੇਨਤੀ ਹੈ ਸੰਗਤਾਂ ਨੂੰ ਕਿ ਭੈਣ ਜੀ ਹੋਣੀ ਪਹਿਲੇ ਇੱਕ ਮਿੰਟ। ਤੁਹਾਨੂੰ ਬੇਨਤੀ ਹੈ ਕਿ ਜੋ ਕਿ ਪਹਿਲੇ ਇੱਕ ਇਹਨਾਂ ਦਾ ਪਰਿਵਾਰ ਹੀ ਹੈਂਡ ਫਰੈਸ਼ ਦੇ, ਬੇਨਤੀ ਹੈ ਕਿ ਉਹ ਪੂਰੇ ਹੋ ਗਏ ਆ, ਦੂਜੀ ਥਾਂ ਤੇ ਭੈਣ ਜੀ ਹੋਣੀ ਹੁਣ ਬੈਠੇ ਆ, ਆਪਦੇ ਘਰ ਦਾ ਕੰਮ ਕਾਜ ਕਰਕੇ ਚਲਾਉਂਦੇ ਆ ਕਾਰੋਬਾਰ, ਕੋਈ ਇਹਨਾਂ ਨੂੰ ਕਮਾਈ ਨਹੀਂ ਆ। ਦਾਨੀ ਸੱਜਣਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਤੇ ਭੈਣ ਜੀ ਉਹਨਾਂ ਦਾ ਹੈਲਪ ਕਰਨ, ਜਿੰਨਾ ਵੀ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਸਹਿਯੋਗ ਕੀਤਾ ਜਾਵੇ। ਇਹ ਧੀ ਧਿਆਣੀ ਦਾ ਆਪਾਂ ਰਲ ਮਿਲ ਕੇ ਕਾਰਜ ਕਰੀਏ, ਸਹਿਯੋਗ ਕਰੀਏ। ਮਹਾਰਾਜ ਉਹਨਾਂ ਕਮਾਈਆਂ ਬਰਕਤਾਂ ਪਾਉਂਦੇ ਆ। ਵੱਧ ਤੋਂ ਵੱਧ ਹੈਲਪ ਕਰੀਏ ਪਰਿਵਾਰ ਦੀ। ਵਾਹਿਗੁਰੂ ਜੀ ਕਾ ਖਾਲਸਾ।